ਇਹਦੇ ਵਿੱਚੋਂ ਮੱਕੀ ਵੱਢ ਕੇ ਬਹੁਤ ਮੁਸ਼ਕਲ ਨਾਲ ਗਰਮੀ ਦੇ ਵਿੱਚ ਅਸੀਂ ਚੱਕ ਚਕਈਆ ਕਰਕੇ ਸਾਂਭ ਸੰਭਈਆ ਕੀਤਾ ਤਾਂ ਕਿ ਝੋਨਾ ਲੇਟ ਨਾ ਹੋ ਜੇ। ਬਹੁਤ ਤਾਂ ਤਿਆਰ ਹੈ ਅਤੇ ਆਹ ਭਰਿਆ ਵੀ ਪਿਆ, ਦੇਖ ਲਓ ਪਾਣੀ। ਲਾਈਟ ਬਾਰਾਂ ਵਜੇ ਤੱਕ ਸੀ ਅਤੇ ਹੁਣ ਟਰੈਕਟਰ ਨੂੰ ਜ਼ੋਰ ਬਾਹਲਾ, ਗਾਹਕ ਬਾਹਲੇ ਨੇ ਉਹਦੇ, ਅਤੇ ਟਰੈਕਟਰ ਵਾਲਾ ਕਹਿੰਦਾ ਵੀ ਦੋ ਤਿੰਨ ਘੰਟੇ ਨੂੰ ਆਊਂਗਾ, ਦੋ ਤਿੰਨ ਘੰਟੇ ਨੂੰ ਪਾਣੀ ਪੀ ਜੂਗਾ ਇਹ ਅਤੇ ਫਿਰ ਕੱਲ੍ਹ ਨੂੰ ਫੇਰ ਛੱਡਣਾ ਪਊ ਦੁਬਾਰੇ। ਬਹੁਤ ਕੋਸ਼ਿਸ਼ ਕੀਤੀ ਸੀ ਵੀ ਪਾਣੀ ਬਚ ਸਕੇ। ਆਹ ਦੇਖ ਲਓ, ਆਹ ਭਰਿਆ ਪਿਆ ਟਰੈਕਟਰ ਦੀ ਵਜ੍ਹਾ ਨਾਲ। ਹੁਣ ਕੱਲ੍ਹ ਨੂੰ ਫੇਰ ਇੰਨਾ ਹੀ ਪਾਣੀ ਵੇਸਟ ਜਾਊਗਾ। ਕਿਰਾਏ ਦਾ ਕੰਮ ਕਰਾਉਂਦੇ ਹਾਂ। ਆਹ ਦੇਖ ਸਕਦੇ ਹੋ, ਜਿੰਨਾ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਉਨਾ ਹੀ। ਚਲੋ ਕੋਈ ਗੱਲ ਨਹੀਂ, ਕੱਲ੍ਹ ਵੀ ਆਈ ਲੈ ਫਿਰ ਐ ਪਾਣੀ ਦਾ। ਚੱਲ ਜੇ ਬਚ ਜਾਂਦਾ ਤਾਂ ਅੱਜ ਹੀ ਸਰ ਜਾਣਾ ਸੀ, ਫਿਰ ਸੁੱਕਣਾ ਨਹੀਂ ਸੀ। ਹੁਣ ਇਹ ਪਾਣੀ ਸੁੱਕ ਜੂਗਾ, ਕੱਲ੍ਹ ਨੂੰ ਫੇਰ। ਅੱਜ ਤਾਂ ਹੁਣ ਚਾਰ ਘੰਟਿਆਂ 'ਚ ਭਰ ਗਏ, ਪੰਜ 'ਚ। ਚਲੋ ਕੱਲ੍ਹ ਨੂੰ ਦੋ ਤਿੰਨ ਫੇਰ ਲੱਗ ਜਾਣਗੇ, ਕੀ ਕਰੀਏ ਫਿਰ ਹੁਣ। ਆਹ ਦੇਖ ਸਕਦੇ ਹੋ, ਪਹਿਲਾਂ ਮੱਕੀ ਵਾਲਾ ਰੋਟਾਵੇਟਰ ਨਾਲ ਵਹਾਇਆ ਇਹ। ਕੱਲ੍ਹ ਯਾਰ ਦੋਸਤ ਸੀਗੇ, ਪਰਸੋਂ ਵੀ, ਪਰਸੋਂ ਵੱਢੀ, ਛੱਲੀਆਂ ਛੁੱਲੀਆਂ ਤੋੜੀਆਂ, ਕੱਲ੍ਹ ਚੱਕੀਆਂ ਵਿੱਚੋਂ ਟੋਕਾ ਟਾਕਾ ਕਰਕੇ ਟਾਂਡਿਆਂ ਦਾ। ਅਤੇ ਅੱਜ ਮੈਨੂੰ ਐ ਸੀ ਚੱਲ ਕੰਮ ਨਿਬੜ ਜੂ, ਪਰ ਨਹੀਂ, ਕੰਮ ਕਿੱਥੇ ਨਿਬੜਦਾ। ਕੱਲ੍ਹ ਨੂੰ ਇੰਨੇ ਪਾਣੀ ਫੇਰ ਸਵੇਰੇ ਚਾਰ ਵਜੇ ਲਾਈਟ ਆਊਗੀ, ਸਵੇਰੇ ਚਾਰ ਵਜੇ ਉੱਠ ਕੇ ਆਉਣਾ ਪਊਗਾ। ਫੇਰ ਟਰੈਕਟਰ ਵਾਲੇ ਨੂੰ ਕਹਾਂਗੇ ਵੀ ਆ ਜਾ ਭਾਈ ਛੇਤੀ, ਅੱਜ ਨਾ ਪਾਣੀ ਸੁੱਕ ਜੇ। ਆਹ ਹੁਣ ਤਾਂ ਸੁੱਕਣੇ ਸੁੱਕਣਾ ਬਸ। ਇਹ ਮੱਕੀ ਵਾਲੇ 'ਚ, ਇਹ 'ਚ ਗੜੋਏ ਵਾਲੇ ਨੇ, ਤਾਂ ਕਰਕੇ ਨਾ ਇਹ ਪਾਣੀ, ਆਹ ਦੇਖੋ ਕਿਵੇਂ ਗੜੋਏ ਨੇ। ਹੁਣ ਧੁੱਪ ਬਹੁਤ ਆ, ਮੇਰੇ ਚੱਪਲਾਂ ਵੀ ਨਹੀਂ ਪਾਈਆਂ ਹੋਈਆਂ। ਉਹ ਗੜੋਇਆਂ ਕਰਕੇ ਪਾਣੀ ਜ਼ਿਆਦਾ ਪੀ ਜਾਂਦਾ, ਇਹ ਬਹੁਤ ਛੇਤੀ ਪਾਣੀ ਪੀਂਦਾ। ਚਲੋ ਜੀ, ਮੇਰਾ food Junction ਚੈਨਲ ਹੈ ਜੀ। ਹਰ ਪ੍ਰਕਾਰ ਦੀਆਂ ਵੀਡੀਓ ਫੂਡ ਦੀਆਂ, ਜਿਵੇਂ ਖੇਤੀਬਾੜੀ 'ਚ ਜੋ ਫੂਡ ਪੈਦਾ ਕਰਦੇ ਹਾਂ ਆਪਾਂ ਸਾਰਾ ਉਹ ਵੀ, ਅਤੇ ਦੁਕਾਨ ਵੀ ਆ ਸਾਡੀ ਅਤੇ ਘਰੇ ਵੀ ਬਣਾਉਂਦੇ ਹਾਂ, ਸਾਰੇ ਤਰ੍ਹਾਂ ਦਾ ਮਿਕਸ ਜਿਹਾ ਚੱਲ ਜਾਂਦਾ ਫੂਡ ਜੋ ਵੀ ਹੈ। ਵਧੀਆ ਤੋਂ ਵਧੀਆ ਵੀਡੀਓ ਪਾਵਾਂਗੇ। ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਆ ਕਰੋ। ਜੇ ਕੋਈ ਕਿਵੇਂ ਦੀ ਵੀ ਵੀਡੀਓ ਤੁਹਾਨੂੰ ਚਾਹੀਦੀ ਹੈ, ਉਸੇ ਤਰ੍ਹਾਂ ਦੀ ਵੀਡੀਓ ਬਣਾ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।